1 ਮਈ ਨੂੰ ਪੂਰੀ ਦੁਨੀਆ 'ਚ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ ਇਸ ਦਿਨ ਨੂੰ ਮਨਾਉਣ ਦੀ ਮਹੱਤਤਾ ਮਜ਼ਦੂਰਾਂ ਦਾ ਸਨਮਾਨਕਰਨ ਅਤੇ ਉਨ੍ਹਾਂ ਦੇ ਅਧਿਕਾਰਾਂ ਪ੍ਰਤੀ ਉਨ੍ਹਾਂ ਨੂੰ ਜਾਗਰੂਕ ਕਰਨਾ ਹੈ ਇਸੇ ਲੜੀ ਦੇ ਤਹਿਤ ਕਪੂਰਥਲਾ ਦੇ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਵੱਲੋਂ ਮਜ਼ਦੂਰ ਦਿਵਸ ਮਨਾਇਆ ਗਿਆ ਅਤੇ ਝੰਡਾ ਲਹਿਰਾ ਕੇ ਇਸ ਦਿਹਾੜੇ ਦੇ ਸ਼ਹੀਦਾਂ ਨੂੰ ਲਾਲ ਸਲਾਮ ਦਿੱਤਾ ਗਿਆ ਗੱਲਬਾਤ ਕਰਦੇ ਆ ਮਜ਼ਦੂਰ ਆਗੂਆਂ ਨੇ ਦੱਸਿਆ ਕਿ ਇਹ ਉਹਨਾਂ ਮਿਹਨਤੀ ਲੋਕਾਂ ਨੂੰ ਸ਼ਰਧਾ ਅਜਲੀ ਦੇਣ ਦਾ ਮੌਕਾ ਮਿਲਿਆ ਹੈ ਜਿਨ੍ਹਾਂ ਨੇ ਸਮਾਜ ਦੇ ਵਿਕਾਸ 'ਚ ਅਹਿਮ ਭੂਮਿਕਾ ਨਿਭਾਈ ਹੈ ਦੱਸ ਦਈਏ ਕਿ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਨੂੰ ਮਜ਼ਦੂਰ ਦਿਵਸ ਜਾਂ ਮਈ ਦਿਵਸ ਵਜੋਂ ਵੀ ਜਾਣਿਆ ਜਾਂਦਾ ਹੈ ਸultanpur Lodhi ਤੋਂ ਅਜੇ ਸਬਰ ਵਾਲ ਦੀ ਰਿਪੋਰਟ ਮਹਿਰ ਕੰਪਲੇਟ ਬਲ ਦੇ ਸਿੰਘ ਸੀਨੀਅਰ ਮੀਤ ਪ੍ਰਧਾਨ ਭਾਰਤ ਨਿਰਮਾਣ ਮਿਸਤਰੀ ਮਜ਼ਦੂਰੀਅਨ ਪੰਜਾਬ ਅਸੀਂ ਹਰ ਸਾਲ ਹੀ ਇਸ ਚੌਂਕ ਦੇ ਵਿੱਚ ਮਈ ਦਿਵਸ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਜਿਨ੍ਹਾਂ ਨੇ ਸ਼ਿਕਾਗੋ ਸ਼ਹਿਰ ਦੇ ਵਿੱਚ 8 ਘੰਟੇ ਦੀ ਲੜਾਈ ਵਾਸਤੇ ਸੰਘਰਸ਼ ਕੀਤਾ ਉਹ ਸਾਡੇ ਸੱਤ ਸਾਥੀ ਜਿਹੜੇ ਆ ਫਾਂਸੀ ਦੇ ਦਿੱਤੇ ਗਏ ਸੀ ਉਹਨਾਂ ਦੇ ਸ਼ਹੀਦੀ ਪ੍ਰੋਗਰਾਮ ਜਿਹੜਾ ਹਰ ਸਾਲ ਜਿਹੜਾ ਮਨਾਇਆ ਜਾਂਦਾ ਭਾਰਤ ਸਰਕਾਰ ਨੇ ਜਿਹੜੀਆਂ ਉਹਨਾਂ ਨੇ ਕਾਨੂੰਨ ਬਣਵਾ ਦਿੱਤੇ ਸੀ 8 ਤੋਂ 12 ਘੰਟੇ ਜਿਹੜਾ ਕਾਨੂੰਨ ਬਣਵਾਇਆ ਸੀ ਉਹਨੂੰ ਤੋੜ ਕੇ ਫੇਰ 8 ਤੋਂ 12 ਘੰਟੇ ਜਿਹੜਾ ਕੰਮ ਜਿਹੜਾ ਕਰਨ ਜਾ ਰਹੀ ਹੈ ਭਾਰਤ ਸਰਕਾਰ 19 ਤੇ 20 ਦੇ ਵਿੱਚ ਉਹਨਾਂ ਨੇ ਇਹ ਕਾਨੂੰਨ ਪਾਸ ਕਰ ਦਿੱਤਾ ਸੀ ਪੰਜਾਬ ਸਰਕਾਰ ਨੇ ਵੀ ਨੋਟੀਫਿਕੇਸ਼ਨ ਕਰਤਾ 8 ਤੋਂ 12 ਘੰਟੇ ਦਾ ਇਸ ਕਰਕੇ ਜਿਹੜੀ ਇਹ ਲੜਾਈ ਸ਼ਿਕਾਗੋ ਦੇ ਛੀਂਦਾ ਦੀ ਉਹ ਖਤਮ ਨਹੀਂ ਹੋਈ ਜੋ ਉਹਨਾਂ ਦਾ ਸੁਪਨਾ ਸੀ ਉਹ ਅਜੇ ਤੱਕ ਪੂਰਾ ਨਹੀਂ ਹੋਇਆ ਮਜ਼ਦੂਰਾਂ ਨੂੰ ਪੂਰੀਆਂ ਸੁਵਿਧਾ ਨਹੀਂ ਮਿਲਦੀਆਂ ਅੱਜ ਦੇ ਦਿਨ ਤੇ ਉਹਨਾਂ ਨੂੰ ਸ਼ਰਧਾਂਜਲੀ ਪੇਂਡ ਕੀਤੀ ਜਾਂਦੀ ਹੈ ਤੇ ਅੱਗੇ ਸਾਰੀਆਂ ਜਥੇਬੰਦੀਆਂ ਨੂੰ ਵਿਚਾਰ ਵਟਾਂਦਰਾ ਕੀਤਾ ਜਾਂਦਾ ਵੀ ਅਗਲਾ ਪ੍ਰੋਗਰਾਮ ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾਂਦਾ ਧੰਨਵਾਦ ਕੀ ਵੱਡੀਆਂ ਚੁਣੌਤੀਆਂ ਕਿੰਨੇ ਆ ਅੱਜ ਦੇ ਯੁੱਗ ਦੇ ਵਿੱਚ ਜੇਕਰ ਗੱਲ ਕਰੀਏ ਮਜ਼ਦੂਰੀ ਬਾਰੇ ਅੱਜ ਦੀਆਂ ਚੁਣੌਤੀਆਂ ਸਭ ਤੋਂ ਵੱਡੀ ਬੇਰੁਜ਼ਗਾਰੀ 8 ਘੰਟੇ ਤੋਂ 12 ਘੰਟੇ ਜਿਹੜੀ ਡਿਊਟੀ ਲਾਉਣੀ ਆ ਉਹ ਕਾਰਪੋਰੇਟ ਜਿਹੜਿਆ سرمਾਇਦਾਰ ਆ ਉਹ ਮਜ਼ਦੂਰ ਨੂੰ ਲੁੱਟਣਗੇ ਜਿੰਨੇ ਮਰਜ਼ੀ ਪੈਸੇ ਦੇਣਗੇ ਇਨਸਪੈਕਟਰ ਹੀ ਰਾਜ ਜਿਹੜਾ ਖਤਮ ਕੀਤਾ ਜਾ ਰਿਹਾ ਅਗੇ ਇਨਸਪੈਕਟਰ ਫੈਕਟਰੀਆਂ ਦੇ ਵਿੱਚ ਚੈੱਕ ਕਰਦੇ ਸੀ ਜਾ ਕੇ ਉਹ ਇਨਸਪੈਕਟਰਾਂ ਦੀਆਂ ਪਾਵਰਾਂ ਇਹਨਾਂ ਨੇ ਬੰਦ ਕਰ ਦਿੱਤੀਆਂ ਜਿੰਨੇ ਮਰਜ਼ੀ ਆ ਕੋਈ ਮਜ਼ਦੂਰ ਰੱਖੇ ਜਦੋਂ ਮਰਜ਼ੀ ਕੱਢ ਦਿੱਤੇ ਇਹ سرمਾਇਦਾਰਾਂ ਨੂੰ ਇਹ ਖੁੱਲ ਦੇ ਦਿੱਤੀ ਗਈ ਇਸ ਕਰਕੇ ਮਜ਼ਦੂਰਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਚਾਹੇ ਕੋ ਕਿਸੇ ਕਿਸਮ ਦਾ ਖੇਤ ਮਜ਼ਦੂਰ ਆ ਚਾਹੇ ਕੋ ਸਾਡਾ ਨਿਰਮਾਣ ਮਜ਼ਦੂਰ ਆ ਹਰ ਤਰ੍ਹਾਂ ਦੇ ਮਜ਼ਦੂਰ ਦਾ ਜਿਹੜਾ ਅੱਜ ਨੁਕਸਾਨ ਹੋਣਾ ਜੇ ਉਹ ਕਾਨੂੰਨ ਲਾਗੂ ਕਰ ਦਿੱਤਾ ਨਾ ਰੱਦ ਹੋਏ ਤੇ ਅੱਜ ਕਮਾਂਤਰੀ ਮਜ਼ਦੂਰ ਦਿਵਸ ਦਿਹਾੜਾ ਦੁਨੀਆ ਭਰ ਵਿੱਚ ਮਨਾਇਆ ਜਾ ਰਿਹਾ ਅੱਜ ਤੋਂ 138 ਸਾਲ ਪਹਿਲਾਂ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਵਿੱਚ ਮਜ਼ਦੂਰਾਂ ਨੇ ਜਥੇਬੰਦ ਹੋ ਕੇ 8 ਘੰਟੇ ਦੀ ਵਾਸਤੇ ਜਿਹੜੀ ਸੀ ਦਿਹਾੜੀ ਸੀ ਉਹਦੀ ਲੜਾਈ ਸ਼ੁਰੂ ਕੀਤੀ ਸੀ ਔਰ ਸਰਮਾਇਦਾਰ کارਖਾਨੇਦਾਰ ਔਰ ਉਥੋਂ ਦੀ ਪੁਲਿਸ ਨੇ ਜਿਹੜਾ ਸੀ ਉਥੇ 7-8 ਜਿਹੜੇ ਸੀਗੇ ਮਜ਼ਦੂਰ ਜਿਹੜੇ ਸ਼ਹੀਦ ਕਰਤੇ ਔਰ 7-8 ਜਿਹੜੇ ਆਗੂ ਸੀਗੇ ਉਹਨਾਂ ਨੂੰ ਝੂਠੇ ਮੁਕੱਦਮੇ ਵਸਾ ਲਿਆ ਗਿਆ ਸੀ ਉਸ ਦਿਨ ਤੋਂ ਚੱਲੀ ਹੋਈ ਲੜਾਈ ਜਿਹੜੀ ਆ ਅੱਜ ਵੀ ਉਹ ਬਹੁਤ ਹੀ ਮਹੱਤਵਪੂਰਨ ਆ ਇਸ ਸਮੇਂ ਦੇ ਦੌਰਾਨ ਜਿਹੜੇ ਵਿਕਸਤ ਦੇ ਸੀ ਉਥੇ ਮਜ਼ਦੂਰਾਂ ਨੇ ਬਹੁਤ ਪ੍ਰਾਪਤੀਆਂ ਕੀਤੀਆਂ ਜਿੱਥੇ ਬੰਦੀ ਦਾ ਅਧਿਕਾਰ ਹਾਸਲ ਕੀਤਾ ਪੈਨਸ਼ਨ ਦਾ ਅਧਿਕਾਰ ਹਾਸਲ ਕੀਤਾ ਔਰ ਜਿਹੜਾ ਦਿਹਾੜੀ ਸੀਗੀ ਉਹ 8 ਘੰਟੇ ਜਿਹੜੀ ਪ੍ਰਾਪਤ ਕੀਤੀ ਔਰ ਅੱਜ ਦੇ ਸਮੇਂ 'ਚ ਜਿਹੜੀਆਂ ਹਾਕਮ ਸਰਕਾਰਾਂ ਆਂ ਸਾਮਰਾਜ ਆ ਫਿਰ ਇਹਨਾਂ ਹੱਕਾਂ ਨੂੰ ਖੋਣ ਜਾ ਰਿਆ ਔਰ ਜਿਹੜਾ ਪੁੱਠਾ ਘੇੜਾ ਦੇ ਰਿਆ ਹਿੰਦੁਸਤਾਨ ਦੇ ਵਿੱਚ ਵੀ ਜਿਹੜੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤਾ ਸੀ ਜਿਹੜੇ ਕਾਨੂੰਨ ਜਿਹੜੇ ਮਜ਼ਦੂਰਾਂ ਦੇ ਹੱਕ 'ਚ ਬਣੇ ਸੀ ਲੇਬਰ ਕੋਡ ਉਹ ਰੱਦ ਕਰ ਦਿੱਤੇ ਗਏ ਔਰ ਸਰਕਾਰ ਨੇ ਜਿਹੜੇ ਨਵੇਂ ਚਾਰ ਕਾਉਂਟ ਬਣਾਉਂਦੇ ਆ ਉਹਨਾਂ ਨੂੰ ਰੱਦ ਕਰਾਉਣ ਲਈ ਫਿਰ ਇੱਕ ਵਾਰੀ ਹਿੰਦੁਸਤਾਨ ਦੇ ਮਜ਼ਦੂਰਾਂ ਨੂੰ ਤਸਾਲਾ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਸ ਦਿਨ ਤੇ ਇਹ ਜਿਹੜਾ ਐਧ ਕਰਨਾ ਚਾਹੀਦਾ ਕਿ ਸਰਕਾਰ ਜਿਹੜੇ ਆ ਇਹ ਜਿਹੜੇ ਸਾਡੇ ਹੱਕ ਸੀ ਮਜ਼ਦੂਰਾਂ ਦੇ ਤਸਾਲਾ ਦੇ ਮਜ਼ਦੂਰਾਂ ਦੇ ਇਹ ਜਿਹੜੇ ਖੋਰੀ ਆ ਉਹਨੂੰ ਫਿਰ ਜਿਹੜਾ ਬਹਾਲ ਕਰਾਉਣ ਵਾਸਤੇ ਜਦੋਂ ਜਿਹੜੀ ਤੇਜ਼ ਕਰਨੀ ਚਾਹੀਦੀ ਆ ਇਸ ਦਿਨ ਦਾ ਇਹੀ ਸੰਦੇਸ਼ ਆ ਕਿ ਇਕਤਾ ਜਿਹੜੀ ਵਿਧਾਈ ਜਾਵੇ ਔਰ ਸਾਰੇ ਹੀ ਤਬਕਿਆਂ ਦੇ ਵਿੱਚ ਨਾਲ ਲੈ ਕੇ ਚੱਲਿਆ ਜਾਵੇ ਹਿੰਦੁਸਤਾਨ ਦਾ ਜਿਹੜਾ ਸੁਧਾਨ ਆ ਉਹਨੂੰ ਮਤਲਬ ਸਰਕਾਰ ਜਿਹੜੀ ਆ ਉਹ ਖਤਮ ਕਰਨਾ ਚਾਹੁੰਦੀ ਆ ਔਰ ਤਰੰਗੇ ਨਹੀਂ ਹਟਾਉਣਾ ਚਾਹੁੰਦੀ ਆ ਜਿਹੜੀ ਸਾਡੀ ਜਮਹੂਰੀਅਤ ਆ ਉਹਨੂੰ ਬਹੁਤ ਵੱਡਾ ਖਤਰਾ ਆ ਸਾਰੇ ਜਮਹੂਰੀ ਹੱਤ ਜਿਹੜੇ ਆ ਉਹਨਾਂ ਵਿੱਚ ਮਧੂਰਾਂ ਦੇ ਹੱਕ ਆਉਂਦੇ ਆ ਇਹ ਸਾਰੇ ਹੱਕਾਂ ਲਈ ਜਿਹੜੀ ਲੜਾਈ ਆ ਸਾਨੂੰ ਅੱਜ ਇੱਕ ਮਿੰਟ ਜੋਕੇ ਕਰਨ ਦਾ ਸਮਾਂ ਆ